ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸੜਕ ਦੇ ਉੱਪਰ ਕਿੱਦਾਂ ਗੁੱਜਰਾਂ ਦੇ ਡੰਗਰ ਗੰਦ ਪਾ ਰਹੇ ਹਨ ਅਤੇ ਇਹ ਡੰਗਰ ਐਕਸੀਡੈਂਟ ਦਾ ਕਾਰਨ ਬਣਦੇ ਹਨ, ਪਰ ਸਰਕਾਰ ਵੱਲੋਂ ਇਹਨਾਂ ਉੱਪਰ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ, ਕਿਉਂਕਿ ਸਰਕਾਰ ਕਹਿੰਦੀ ਹੈ ਰੁੱਖ ਲਗਾਓ, ਲੋਕ ਰੁੱਖ ਲਗਾਉਂਦੇ ਹਨ, ਇਹ ਲੋਕ ਆਪਣੇ ਡੰਗਰਾਂ ਰਾਹੀਂ ਸਾਰੇ ਰੁੱਖਾਂ ਨੂੰ ਬਰਬਾਦ ਕਰ ਦਿੰਦੇ ਹਨ। ਜਿੰਨੇ ਵੀ ਨਵੇਂ ਰੁੱਖ ਸਰਕਾਰ ਜਾਂ ਲੋਕਾਂ ਵੱਲੋਂ ਲਾਏ ਜਾਂਦੇ ਹਨ, ਇਹ ਉਹਨਾਂ ਨੂੰ ਬਰਬਾਦ ਕਰ ਦਿੰਦੇ ਹਨ। ਇਹਨਾਂ ਉੱਪਰ ਕੋਈ ਕਾਰਵਾਈ ਨਹੀਂ ਹੁੰਦੀ। ਜੇ ਰੁੱਖ ਵੀ ਸਾਰੇ ਨਵੇਂ ਰੁੱਖ A to Z ਬਰਬਾਦ ਕਰ ਦਿੰਦੇ ਆ। ਸੜਕ ਦੇ ਉੱਪਰ ਇੰਨਾ ਗੰਦ ਪਾਉਂਦੇ ਆ ਨਾ, ਕੋਈ ਹਿਸਾਬ ਨਹੀਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੱਦਾਂ ਸੜਕ ਗੰਦੀ ਕੀਤੀ ਹੈ, ਗੱਡੀਆਂ ਸਾਰੀਆਂ ਲਿਬੜ ਜਾਂਦੀਆਂ। ਕਈ ਵਾਰ ਡੰਗਰਾਂ ਦੇ ਫੋਸਾਂ ਦੇ ਉੱਤੋਂ ਲੋਕ ਤਿਲਕ ਕੇ ਮੋਟਰਸਾਈਕਲ ਵਾਲੇ ਡਿੱਗਦੇ, ਅਸੀਂ ਖੁਦ ਅੱਖੀ ਦੇਖੇ ਆ, ਪਰ ਸਰਕਾਰ ਵੱਲੋਂ ਇਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਇਹ ਸ਼ਰੇਆਮ ਸੜਕਾਂ ਤੇ ਖੁੱਲ੍ਹੇਆਮ ਡੰਗਰ ਲੈ ਕੇ ਘੁੰਮਦੇ ਹਨ। ਕੀ ਸਰਕਾਰ ਸੁੱਤੀ ਹੈ? ਸਰਕਾਰ ਨੂੰ ਇਹ ਨਹੀਂ ਦਿਖਦਾ ਕਿ ਇਹ ਲੋਕ ਕਿੱਥੋਂ ਆ ਰਹੇ ਨੇ, ਕਿੱਦਾਂ ਪੰਜਾਬ ਦੇ ਵਿੱਚ ਆ ਕੇ ਗੰਦ ਪਾ ਰਹੇ ਹਨ। ਜੋ ਸਰਕਾਰ ਕਹਿੰਦੀ ਹੈ ਰੁੱਖ ਲਗਾਓ, ਰੁੱਖ ਲਗਾਓਗੇ ਵਾਤਾਵਰਨ ਸਾਫ਼ ਹੋਊਗਾ, ਸਾਰੇ ਰੁੱਖ ਤੇ ਇਹ ਖਵਾ ਦਿੰਦੇ ਆ। ਜਿੰਨੇ ਵੀ ਰੁੱਖ ਹੁੰਦੇ ਹਨ, ਇਹ ਇਹਨਾਂ ਦੇ ਡੰਗਰ ਸਾਰੇ ਰੁੱਖ ਬਰਬਾਦ ਕਰ ਦਿੰਦੇ ਹਨ। ਨਵੇਂ ਰੁੱਖ ਕੋਈ ਵੀ ਹੋ ਨਹੀਂ ਪਾਉਂਦੇ, ਕਿਉਂਕਿ ਇਹਨਾਂ ਦੇ ਡੰਗਰ ਸਾਰੇ ਰੁੱਖਾਂ ਨੂੰ ਬਰਬਾਦ ਕਰ ਦਿੰਦੇ ਹਨ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿੱਦਾਂ ਰੁੱਖਾਂ ਦੇ ਇਹ ਬਰਬਾਦ ਕਰਦੇ ਜਾ ਰਹੇ ਹਨ, ਸੜਕ ਦੇ ਗੰਦ ਪਾਉਂਦੇ ਜਾ ਰਹੇ ਹਨ। ਇਹ ਲੋਕ ਐਕਸੀਡੈਂਟ ਦਾ ਕਾਰਨ ਬਣਦੇ ਹਨ, ਪਰ ਸਰਕਾਰ ਗੂੰਗੀ ਬੋਲੀ ਸੁੱਤੀ ਸਰਕਾਰ ਇਹਨਾਂ ਲੋਕਾਂ ਉੱਪਰ ਕੋਈ ਕਾਰਵਾਈ ਨਹੀਂ ਕਰਦੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਜੋ ਕਿੱਦਾਂ ਸੜਕਾਂ ਦੇ ਉੱਪਰ ਹਜ਼ਾਰਾਂ ਡੰਗਰ ਲੈ ਕੇ, ਤੁਸੀਂ ਦੇਖ ਸਕਦੇ ਜੋ ਕਿੱਦਾਂ ਇਹ ਐਕਸੀਡੈਂਟ ਦਾ ਕਾਰਨ ਬਣ ਰਿਹਾ। ਸੜਕਾਂ ਦੇ ਉੱਪਰ ਹਜ਼ਾਰਾਂ ਡੰਗਰ ਲੈ ਕੇ ਇਹ ਸ਼ਰੇਆਮ ਘੁੰਮਦੇ ਹਨ, ਪਰ ਇਹਨਾਂ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਜੋ, ਇਸ ਵਕਤ ਤੁਹਾਨੂੰ ਲਾਈਵ ਦਿਖਾ ਰਿਹਾ ਤਸਵੀਰਾਂ ਦੇ ਵਿੱਚ ਕਿੱਦਾਂ ਸੜਕਾਂ ਦੇ ਉੱਪਰ ਹਜ਼ਾਰਾਂ ਡੰਗਰ ਲੈ ਕੇ ਲੋਕ ਘੁੰਮ ਰਹੇ ਹਨ। ਇਹਨਾਂ ਉੱਪਰ ਕੋਈ ਕਾਰਵਾਈ ਨਹੀਂ, ਇਹਨਾਂ ਨੂੰ ਕੋਈ ਰੋਕ ਟੋਕ ਨਹੀਂ। ਕਿੱਥੋਂ ਆਏ ਆ, ਕਿੱਥੇ ਜਾਣਾ ਇਹਨਾਂ ਨੇ, ਤੁਸੀਂ ਆਪ ਹੀ ਦੇਖ ਸਕਦੇ ਜੋ ਕਿੱਦਾਂ ਇਹਨਾਂ ਕੋਲੋਂ ਲੰਘਣਾ ਮੁਸ਼ਕਲ ਹੋ ਜਾਂਦਾ ਸਾਨੂੰ। ਸਰਕਾਰ ਨੂੰ ਚਾਹੀਦਾ ਇਹਨਾਂ ਲੋਕਾਂ ਤੇ ਕਾਰਵਾਈ ਕਰੇ, ਇਹਨਾਂ ਨੂੰ ਸੜਕ ਤੇ ਡੰਗਰ ਲੈ ਕੇ ਜਾਣ ਤੋਂ ਰੋਕੇ। ਆਪਦਾ ਤੁਸੀਂ ਜਿੱਥੇ ਵੀ ਜਗ੍ਹਾ ਲਈ ਆ, ਆਪਦਾ ਬਹੁਤ ਅਰਮਾਨ ਨਾਲ ਤੁਸੀਂ ਉੱਥੇ ਠੇਕੇ ਤੇ ਲੈ ਕੇ ਜਿੱਦਾਂ ਮਰਜ਼ੀ ਜਾ ਕੇ ਪੱਠੇ ਉੱਥੇ ਪਾਓ। ਸੜਕ ਤੇ ਲੈ ਕੇ ਤੁਹਾਡਾ ਘੁੰਮਣ ਦਾ ਕੀ ਮਤਲਬ ਹੈ ਡੰਗਰ? ਲੋਕਾਂ ਦੇ ਐਕਸੀਡੈਂਟ ਇਹਨਾਂ ਬਹੁਤ ਜ਼ਿਆਦਾ ਹੁੰਦੇ ਹਨ ਇਹਨਾਂ ਦੇ ਕਰਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਰਕਾਰ ਗੂੰਗੀ ਬੋਲੀ ਤੱਕ ਜ਼ਰੂਰ ਪਹੁੰਚਾਓ, ਕਿਉਂਕਿ ਇਹ ਲੋਕ ਹਜ਼ਾਰਾਂ ਰੁੱਖ ਬਰਬਾਦ ਕਰ ਚੁੱਕੇ ਹਨ। ਜਿੰਨੇ ਵੀ ਰੁੱਖ ਨਵੇਂ ਲਗਾਏ ਜਾਂਦੇ ਹਨ, ਸਾਰੇ ਰੁੱਖ ਇਹ ਲੋਕ ਬਰਬਾਦ ਕਰਦੇ ਹਨ। ਇਹਨਾਂ ਉੱਪਰ ਕੋਈ ਕਾਰਵਾਈ ਨਹੀਂ ਹੁੰਦੀ, ਸਰਕਾਰ ਵੀ ਸੁੱਤੀ ਹੈ। ਧੰਨਵਾਦ ਦੋਸਤੋ, ਇੰਨਾ ਹੀ ਕਹਿਣਾ ਸੀ ਆਪਾਂ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸੜਕ ਦੇ ਉੱਪਰ ਕਿੱਦਾਂ ਗੁੱਜਰਾਂ ਦੇ ਡੰਗਰ ਗੰਦ ਪਾ ਰਹੇ ਹਨ ਅਤੇ ਇਹ ਡੰਗਰ ਐਕਸੀਡੈਂਟ ਦਾ ਕਾਰਨ ਬਣਦੇ ਹਨ, ਪਰ ਸਰਕਾਰ ਵੱਲੋਂ ਇਹਨਾਂ ਉੱਪਰ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ, ਕਿਉਂਕਿ ਸਰਕਾਰ ਕਹਿੰਦੀ ਹੈ ਰੁੱਖ ਲਗਾਓ, ਲੋਕ ਰੁੱਖ ਲਗਾਉਂਦੇ ਹਨ। ਇਹ ਲੋਕ ਆਪਣੇ ਡੰਗਰਾਂ ਰਾਹੀਂ ਸਾਰੇ ਰੁੱਖਾਂ ਨੂੰ ਬਰਬਾਦ ਕਰ ਦਿੰਦੇ ਹਨ। ਜਿੰਨੇ ਵੀ ਨਵੇਂ ਰੁੱਖ ਸਰਕਾਰ ਜਾਂ ਲੋਕਾਂ ਵੱਲੋਂ ਲਾਏ ਜਾਂਦੇ ਹਨ, ਇਹ ਉਹਨਾਂ ਨੂੰ ਬਰਬਾਦ ਕਰ ਦਿੰਦੇ ਹਨ। ਇਹਨਾਂ ਉੱਪਰ ਕੋਈ ਕਾਰਵਾਈ ਨਹੀਂ ਹੁੰਦੀ। ਜੇ ਰੁੱਖ ਵੀ ਸਾਰੇ ਨਵੇਂ ਰੁੱਖ A to Z ਬਰਬਾਦ ਕਰ ਦਿੰਦੇ ਆ। ਸੜਕ ਦੇ ਉੱਪਰ ਇੰਨਾ ਗੰਦ ਪਾਉਂਦੇ ਆ ਨਾ, ਕੋਈ ਹਿਸਾਬ ਨਹੀਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੱਦਾਂ ਸੜਕ ਗੰਦੀ ਕੀਤੀ ਹੈ, ਗੱਡੀਆਂ ਸਾਰੀਆਂ ਲਿਬੜ ਜਾਂਦੀਆਂ। ਕਈ ਵਾਰ ਡੰਗਰਾਂ ਦੇ ਫੋਸਾਂ ਦੇ ਉੱਤੋਂ ਲੋਕ ਤਿਲਕ ਕੇ ਮੋਟਰਸਾਈਕਲ ਵਾਲੇ ਡਿੱਗਦੇ, ਅਸੀਂ ਖੁਦ ਅੱਖੀ ਦੇਖੇ ਆ, ਪਰ ਸਰਕਾਰ ਵੱਲੋਂ ਇਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਇਹ ਸ਼ਰੇਆਮ ਸੜਕਾਂ ਤੇ ਖੁੱਲ੍ਹੇਆਮ ਡੰਗਰ ਲੈ ਕੇ ਘੁੰਮਦੇ ਹਨ। ਕੀ ਸਰਕਾਰ ਸੁੱਤੀ ਹੈ? ਸਰਕਾਰ ਨੂੰ ਇਹ ਨਹੀਂ ਦਿਖਦਾ ਕਿ ਇਹ ਲੋਕ ਕਿੱਥੋਂ ਆ ਰਹੇ ਨੇ, ਕਿੱਦਾਂ ਪੰਜਾਬ ਦੇ ਵਿੱਚ ਆ ਕੇ ਗੰਦ ਪਾ ਰਹੇ ਹਨ। ਜੋ ਸਰਕਾਰ ਕਹਿੰਦੀ ਹੈ ਰੁੱਖ ਲਗਾਓ, ਰੁੱਖ ਲਗਾਓਗੇ ਵਾਤਾਵਰਨ ਸਾਫ਼ ਹੋਊਗਾ, ਸਾਰੇ ਰੁੱਖ ਤੇ ਇਹ ਖਵਾ ਦਿੰਦੇ ਆ। ਜਿੰਨੇ ਵੀ ਰੁੱਖ ਹੁੰਦੇ ਹਨ, ਇਹ ਇਹਨਾਂ ਦੇ ਡੰਗਰ ਸਾਰੇ ਰੁੱਖ ਬਰਬਾਦ ਕਰ ਦਿੰਦੇ ਹਨ। ਨਵੇਂ ਰੁੱਖ ਕੋਈ ਵੀ ਹੋ ਨਹੀਂ ਪਾਉਂਦੇ, ਕਿਉਂਕਿ ਇਹਨਾਂ ਦੇ ਡੰਗਰ ਸਾਰੇ ਰੁੱਖਾਂ ਨੂੰ ਬਰਬਾਦ ਕਰ ਦਿੰਦੇ ਹਨ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿੱਦਾਂ ਰੁੱਖਾਂ ਦੇ ਇਹ ਬਰਬਾਦ ਕਰਦੇ ਜਾ ਰਹੇ ਹਨ, ਸੜਕ ਦੇ ਗੰਦ ਪਾਉਂਦੇ ਜਾ ਰਹੇ ਹਨ। ਇਹ ਲੋਕ ਐਕਸੀਡੈਂਟ ਦਾ ਕਾਰਨ ਬਣਦੇ ਹਨ, ਪਰ ਸਰਕਾਰ ਗੂੰਗੀ ਬੋਲੀ ਸੁੱਤੀ ਸਰਕਾਰ ਇਹਨਾਂ ਲੋਕਾਂ ਉੱਪਰ ਕੋਈ ਕਾਰਵਾਈ ਨਹੀਂ ਕਰਦੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਜੋ ਕਿੱਦਾਂ ਸੜਕਾਂ ਦੇ ਉੱਪਰ ਹਜ਼ਾਰਾਂ ਡੰਗਰ ਲੈ ਕੇ, ਤੁਸੀਂ ਦੇਖ ਸਕਦੇ ਜੋ ਕਿੱਦਾਂ ਇਹ ਐਕਸੀਡੈਂਟ ਦਾ ਕਾਰਨ ਬਣ ਰਿਹਾ। ਸੜਕਾਂ ਦੇ ਉੱਪਰ ਹਜ਼ਾਰਾਂ ਡੰਗਰ ਲੈ ਕੇ ਇਹ ਸ਼ਰੇਆਮ ਘੁੰਮਦੇ ਹਨ, ਪਰ ਇਹਨਾਂ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਜੋ, ਇਸ ਵਕਤ ਤੁਹਾਨੂੰ ਲਾਈਵ ਦਿਖਾ ਰਿਹਾ ਤਸਵੀਰਾਂ ਦੇ ਵਿੱਚ ਕਿੱਦਾਂ ਸੜਕਾਂ ਦੇ ਉੱਪਰ ਹਜ਼ਾਰਾਂ ਡੰਗਰ ਲੈ ਕੇ ਲੋਕ ਘੁੰਮ ਰਹੇ ਹਨ। ਇਹਨਾਂ ਉੱਪਰ ਕੋਈ ਕਾਰਵਾਈ ਨਹੀਂ, ਇਹਨਾਂ ਨੂੰ ਕੋਈ ਰੋਕ ਟੋਕ ਨਹੀਂ। ਕਿੱਥੋਂ ਆਏ ਆ, ਕਿੱਥੇ ਜਾਣਾ ਇਹਨਾਂ ਨੇ, ਤੁਸੀਂ ਆਪ ਹੀ ਦੇਖ ਸਕਦੇ ਜੋ ਕਿੱਦਾਂ ਇਹਨਾਂ ਕੋਲੋਂ ਲੰਘਣਾ ਮੁਸ਼ਕਲ ਹੋ ਜਾਂਦਾ ਸਾਨੂੰ। ਸਰਕਾਰ ਨੂੰ ਚਾਹੀਦਾ ਇਹਨਾਂ ਲੋਕਾਂ ਤੇ ਕਾਰਵਾਈ ਕਰੇ, ਇਹਨਾਂ ਨੂੰ ਸੜਕ ਤੇ ਡੰਗਰ ਲੈ ਕੇ ਜਾਣ ਤੋਂ ਰੋਕੇ। ਆਪਦਾ ਤੁਸੀਂ ਜਿੱਥੇ ਵੀ ਜਗ੍ਹਾ ਲਈ ਆ, ਆਪਦਾ ਬਹੁਤ ਅਰਮਾਨ ਨਾਲ ਤੁਸੀਂ ਉੱਥੇ ਠੇਕੇ ਤੇ ਲੈ ਕੇ ਜਿੱਦਾਂ ਮਰਜ਼ੀ ਜਾ ਕੇ ਪੱਠੇ ਉੱਥੇ ਪਾਓ। ਸੜਕ ਤੇ ਲੈ ਕੇ ਤੁਹਾਡਾ ਘੁੰਮਣ ਦਾ ਕੀ ਮਤਲਬ ਹੈ ਡੰਗਰ? ਲੋਕਾਂ ਦੇ ਐਕਸੀਡੈਂਟ ਇਹਨਾਂ ਬਹੁਤ ਜ਼ਿਆਦਾ ਹੁੰਦੇ ਹਨ ਇਹਨਾਂ ਦੇ ਕਰਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਰਕਾਰ ਗੂੰਗੀ ਬੋਲੀ ਤੱਕ ਜ਼ਰੂਰ ਪਹੁੰਚਾਓ, ਕਿਉਂਕਿ ਇਹ ਲੋਕ ਹਜ਼ਾਰਾਂ ਰੁੱਖ ਬਰਬਾਦ ਕਰ ਚੁੱਕੇ ਹਨ। ਜਿੰਨੇ ਵੀ ਰੁੱਖ ਨਵੇਂ ਲਗਾਏ ਜਾਂਦੇ ਹਨ, ਸਾਰੇ ਰੁੱਖ ਇਹ ਲੋਕ ਬਰਬਾਦ ਕਰਦੇ ਹਨ। ਇਹਨਾਂ ਉੱਪਰ ਕੋਈ ਕਾਰਵਾਈ ਨਹੀਂ ਹੁੰਦੀ, ਸਰਕਾਰ ਵੀ ਸੁੱਤੀ ਹੈ। ਧੰਨਵਾਦ ਦੋਸਤੋ, ਇੰਨਾ ਹੀ ਕਹਿਣਾ ਸੀ ਆਪਾਂ।